ਗੈਰਤਮੰਦ ਜੋ ਮਰਦ ਦਲੇਰ ਹੁੰਦੇ, ਝੋਲੀ ਚੁੱਕਦੇ ਨਹੀਂ ਬੇਗਾਨਿਆਂ ਦੀ। ਸੱਜਣ ਸਮਝਦੇ ਸੀਸ ਮਹੱਲ ਵਾਂਗੂੰ, ਕੁੱਲੀ ਯਾਰ ਦੀ ਕੱਖਾਂ ਤੇ ਕਾਨਿਆਂ ਦੀ। ਟਿੱਡੀ ਦੀਵੇ ਨੂੰ ਦੇਖ ਕੇ ਮੁੜੇ ਵਾਪਸ, ਮੱਚੇ ਸ਼ਮ੍ਹਾ ਤੇ ਜਾਤ ਪਰਵਾਨਿਆਂ ਦੀ। ਮਾਨਸਾਹੀਆ ਜੋ ਆਦਮੀ ਅਣਖ ਵਾਲੇ, ਮੰਨਦੇ ਰੜਕ ਸ਼ਰੀਕਾਂ ਦੇ ਤਾਨਿਆਂ ਦੀ। ਮਾਨਸਾਹੀਆ ਜੋ ਆਦਮੀ ਅਣਖ ਵਾਲੇ, ਮੰਨਦੇ ਰੜਕ ਸ਼ਰੀਕਾਂ ਦੇ ਤਾਨਿਆਂ ਦੀ। ਗੁਰਦਾਸ ਨੰਗਲ ਦੇ ਘੇਰੇ ਵਿੱਚੋਂ ਬੰਦਾ ਸਿੰਘ ਬਹਾਦਰ ਨੂੰ ਆਪਣੇ ਚੋਣਵੇਂ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਗ੍ਰਿਫਤਾਰ ਕੀਤੇ ਸਿੰਘਾਂ ਦੀ ਗਿਣਤੀ ਥੋੜ੍ਹੀ ਹੋਣ ਕਰਕੇ ਮੁਖਬਰਾਂ ਦੀ ਸਹਾਇਤਾ ਨਾਲ ਬੰਦਾ ਸਿੰਘ ਦੇ ਹੋਰ ਸਹਿਯੋਗੀਆਂ ਨੂੰ ਪਿੰਡਾਂ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੇ ਦਿੱਲੀ ਵੱਲ ਲੈ ਕੇ ਜਾ ਰਹੇ ਸਨ। ਰਸਤੇ ਵਿੱਚ ਬੀਬੀਆਂ ਇੱਕ ਦੂਜੀ ਨਾਲ ਇਸ ਤਰ੍ਹਾਂ ਗੱਲਬਾਤ ਕਰਦੀਆਂ ਸਨ। ਅਸਲ ਵਿੱਚ ਇਹ ਕਵੀ ਦੇ ਆਪਣੇ ਦਿਲ ਦਾ ਦਰਦ ਬਿਆਨ ਕੀਤਾ ਗਿਆ ਹੈ। ਇਹ ਗੁਰਦਾਸ ਨੰਗਲੋਂ ਫੜ ਕੇ ਲਿਆਂਦੇ ਮੁਗਲਾਂ ਨੇ, ਪਹਿਰਾ ਜਿਨ੍ਹਾਂ ਉੱਤੇ ਹੈ ਨੰਗੀਆਂ ਤਲਵਾਰਾਂ ਦਾ। ਜਿਹੜਾ ਪਿੰਜਰੇ ਦੇ ਵਿੱਚ ਹਾਥੀ ਉੱਤੇ ਧਰਿਆ ਨੀ, ਬੰਦਾ ਸਿੰਘ ਬਹਾਦਰ ਆਗੂ ਜੋ ਸਰਦਾਰਾਂ ਦਾ। ਭੈੜੇ ਜ਼ੁਲਮ ਰਾਜ ਦੀਆਂ ਜੜ੍ਹਾਂ ਹਲਾਈਆਂ ਜਿਨ੍ਹਾਂ ਨੇ, ਔਖਾ ਕਾਰਜ ਕੀਤਾ ਵੱਡਾ ਪਰਉਪਕਾਰਾਂ ਦਾ। ਜ਼ਾਲਮ ਸੋਧੇ ਸਿੰਘਾਂ ਰਾਹਤ ਮਿਲੀ ਮਜ਼ਲੂਮਾਂ ਨੂੰ, ਪਤਝੜ ਬਾਅਦ ਵੇਖਿਆ ਥੋੜ੍ਹਾ ਸਮਾਂ ਬਹਾਰਾਂ ਦਾ। ਤੱਤੇ ਖੁਦਗਰਜ਼ਾਂ ਨੇ ਫੁੱਟ ਪੰਥ ਵਿੱਚ ਪਾਤੀ ਨੀ, ਅੰਦਰੋਂ ਸਾਂਡਾ ਗਾਂਡਾ ਮੁਗਲਾਂ ਨਾਲ ਗੱਦਾਰਾਂ ਦਾ। ਤੱਤੇ ਖੁਦਗਰਜ਼ਾਂ ਨੇ ਫੁੱਟ ਪੰਥ ਵਿੱਚ ਪਾਤੀ ਨੀ, ਅੰਦਰੋਂ ਸਾਂਡਾ ਗਾਂਡਾ ਮੁਗਲਾਂ ਨਾਲ ਗੱਦਾਰਾਂ ਦਾ। ਕੱਢੀ ਨਹਿਰ ਇਹਨਾਂ ਨੇ ਜਾਅਲੀ ਦਸਤਾਵੇਜ਼ਾਂ ਦੀ, ਸਤਲੁਜ ਹੂਰ ਵਗਾਤਾ ਨੀ ਝੂਠੇ ਪ੍ਰਚਾਰਾਂ ਦਾ। ਮੁਗਲਾਂ ਮਿਲਵਰਤਣੀਆਂ ਨੂੰ ਲਾਲਚ ਦੇਤਾ ਅਹੁਦਿਆਂ ਦਾ, ਹੋ ਗਿਆ ਸ਼ੁਰੂ ਸਿਲਸਿਲਾ ਸਿੱਖ ਪੰਥ ਦੀਆਂ ਹਾਰਾਂ ਦਾ। ਪਹਿਲਾਂ ਥੋੜ੍ਹੇ ਸੀ, ਹੁਣ ਤੇ 740 ਕੀਤੇ ਐ। ਜ਼ਾਲਮ ਮੁਗਲ ਕਾਫਲਾ ਫੌਜਾਂ ਕਈ ਹਜ਼ਾਰਾਂ ਦਾ। ਪਹਿਲਾਂ ਥੋੜ੍ਹੇ ਸੀ, ਹੁਣ 740 ਕੀਤੇ ਐ। ਜ਼ਾਲਮ ਮੁਗਲ ਕਾਫਲਾ ਫੌਜੀ ਕਈ ਹਜ਼ਾਰਾਂ ਦਾ। ਸਜਦਾ ਮਾਨਸ਼ਾਹੀਆ ਕਰੀਏ ਸਿਦਕੀ ਸਿੰਘਾਂ ਨੂੰ। ਸਿੱਖੀ ਮਾਰਗ ਔਖਾ ਹੈ ਖੰਡੇ ਦੀਆਂ ਧਾਰਾਂ ਦਾ। ਸਜਦਾ ਮਾਨਸ਼ਾਹੀਆ ਕਰੀਏ ਸਿਦਕੀ ਸਿੰਘਾਂ ਨੂੰ। ਸਿੱਖੀ ਮਾਰਗ ਔਖਾ ਹੈ ਖੰਡੇ ਦੀਆਂ ਧਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ